ਲਓ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਅੱਜ ਹੋਣ ਲੱਗੇ ਐ ਮੁਕਾਬਲੇ। ਗੱਭਰੂ ਆਏ ਐ ਚੋਟੀ ਦੇ ਦੂਰੋਂ ਦੂਰੋਂ ਆਏ ਐ ਬੈਠੇ ਐ। ਲਓ ਜੀ ਕਰੋ ਸਟਾਰਟ 1 2 3 ਸਟਾਰਟ।
ਜ਼ੋਰ ਲਾ ਕੇ ਚੱਲਣਾ ਚਾਹੀਦਾ
ਜ਼ੋਰ ਤੇ ਜ਼ੋਰ ਲੱਗ ਰਿਹਾ ਹੈ।
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਇੱਧਰ ਲਾ ਲਾ ਦੁਬਾਰਾ ਲਾ ਲਾ।
ਭੱਜਣਾ ਪੈਂਦਾ ਬਾਈ ਵੀਡੀਓ ਬਣਾਉਣ ਵਾਸਤੇ। ਇੱਧਰ ਉਧਰ ਇਹ ਬਾਈ ਦੇਖ ਮੁੰਡਿਆਂ ਦੇ ਚਿਹਰੇ ਦੇਖੋ ਬਾਈ ਚੋਰ ਲਾ ਰਹੇ। ਯਾ ਚਾਚਾ ਉਹ ਜਿੱਤ ਗਿਆ ਚਾਚਾ ਜਿੱਤ ਗਿਆ ਚਾਚਾ ਚਾਚਾ ਜਿੱਤ
ਆ ਜਾ ਬਾਈ ਦੂਜਾ ਬੰਦਾ ਆ ਜਾ ਦੂਜਾ ਦੂਜਾ ਸਿੱਧੇ ਨਾਲ ਆਉਣਾ ਖੱਬੇ ਨਾਲ ਆਉਣਾ
ਲਓ ਬਈ ਹੁਣ ਦੂਜਾ ਮੁਕਾਬਲਾ ਸਟਾਰਟ ਇੱਕ ਗੱਭਰੂ ਹੋਰ ਨਵਾਂ ਆਇਆ।
ਲੈ ਜੀ ਸਟਾਰਟ ਹੈ?
ਹਾਂਜੀ ਸਟਾਰਟ।
ਹੱਥ ਛੱਡ ਦੇ ਜੇ ਕਿ ਫੜ ਚੱਲ ਤੂੰ ਮੈਂ ਚੱਲ ਫਿਰ।
ਐ ਇੱਥੇ ਤਾਂ ਖੜ ਗਿਆ ਜ਼ੋਰ ਬਣ
ਲਓ ਜੀ।
ਮਾੜਾ ਜ਼ੋਰ ਆ ਯਾਰ।
ਉਹ ਦੇਖੋ ਜੀ ਇਹ ਮੁੰਡਿਆਂ ਦੇ ਚਿਹਰੇ ਦੇਖੋ ਇਹ ਦੇਖੋ ਜੀ ਦੇਖੋ। ਲਓ ਜੀ।
ਆ ਜਾ ਬਈ ਤੂੰ ਵੀ ਆ ਜਾ ਹੁਣ।
ਬਾਹਲਾ
ਬੰਦ ਕਰਕੇ ਵੀ ਲਿਆ ਹੁਣ
ਲਓ ਜੀ ਹੁਣ ਜਿਹੜਾ ਜਿੱਤਿਆ ਉਹਨੂੰ ਆਹ ਦੇਵਾਂਗੇ ਚਾਬੀ।
ਹਾਂ, ਤੀਜਾ ਬੰਦਾ ਆ ਜਾ ਬਈ ਛੇਤੀ ਆ ਜਾ ਛੇਤੀ।
ਮਾੜਾ ਜ਼ੋਰ ਆ ਯਾਰ।
ਬਾਈ ਆਪਾਂ ਤਾਂ ਨਹੀਂ ਯਾਰ ਆਪਾਂ ਤਾਂ ਹਾਰ ਆਪਾਂ ਤਾਂ ਹਾਰ
ਛੇਤੀ ਆ ਜਾ ਬਈ ਤੀਜਾ ਬੰਦਾ। ਆ ਜਾ ਆ ਜਾ ਆ ਜਾ ਬਈ ਛੇਤੀ। ਫੇਰ ਹੀ ਤਾਂ ਮੁਕਾਬਲਾ ਬਣੂਗਾ। ਕਿਹੜੇ ਨਾਲ ਆਉਣਾ ਖੱਬੇ ਨਾਲ ਕਿ ਸੱਜੇ ਨਾਲ?
ਹਾਰ ਜਾ ਬਈ ਇਹਨਾਂ ਨੂੰ ਟੱਪ ਜਾਣ ਦੇ। ਫਾਖੜ ਆ ਗਏ ਫਾਕੜ।
ਕੋਈ ਗੱਲ ਨੀ ਕੋਈ ਗੱਲ ਨਹੀਂ ਕੋਈ ਗੱਲ ਨਹੀਂ
ਬਾਹਲਾ ਜ਼ੋਰ ਆ ਯਾਰ।
ਲੈ ਬਈ।
ਮੈਂ ਤਾਂ ਕਹਿ ਰਿਹਾ
ਲੈ ਵੀ ਚਲੀਏ ਕਿ?
ਸਟਾਰਟ।
ਹਾਰ ਗਏ ਬਈ ਹਾਰ ਗਏ ਆਪਾਂ ਹਾਰ ਗਏ। ਆਤੰਕਵਾਦੀ ਜੇਲ੍ਹ ਚ ਖੜਾ ਹਾਂ ਠੀਕ ਹੈ
ਜੇਲ੍ਹ ਚ ਸੀਗਾ ਬਾਈ ਬੰਦਾ ਇਹ।
ਵਧੀਆ ਖਾਣਾ ਪੀਣਾ ਵਧੀਆ ਚੱਲਦਾ।
ਨਾ ਭਰਾਵਾ ਇੱਥੇ ਦਿੰਦੇ ਨੀ ਮਾਲ ਪੱਤਾ ਵੀ ਦਿੰਦੇ ਨੀ ਗੇ ਖਤਮ ਹੋਇਆ ਪਿਆ। ਫੋਨ ਫਾਨ ਹੀ ਦੇ ਜੋ ਕੋਈ। ਰੋਟੀ ਰਾਟੀ ਲਿਆਉਂਦਾ ਪਤੰਦਰਾ ਇੰਨੀ ਦੂਰੋਂ ਪਿੰਡੋਂ ਆਇਆ ਮੈਨੂੰ ਮਿਲਣ ਵਾਸਤੇ। ਕੋਈ ਸਮਾਨ ਦਾ ਇੰਤਜ਼ਾਮ ਤਾਂ ਕਰਦੇ।
ਮੈਂ ਤਾਂ ਕੀ ਕਰਾਂ ਹੁਣ?
ਲੈ ਬੰਦੇ ਨੂੰ ਚੱਲਿਆ ਮਿਲਣ ਦੂਜੇ ਨੂੰ।
ਹੋਰ ਛੋਟੂ ਤਗੜਾ ਹੈ।
ਓਏ ਦੇਖ ਆ ਜਾਂਦੇ
ਕਿਵੇਂ ਗੁਜ਼ਰਦੇ ਆ ਤੇਰੇ ਦਿਨ ਜੇਲ੍ਹ 'ਚ?
ਬਾਲੇ ਹੋ ਗਿਆ
ਮੈਨੂੰ ਲੱਗਿਆ ਜੇਲ੍ਹ ਬਾਹਲੀ ਛੋਟੀ ਐ ਪੈਂਦਾ ਵੀ ਔਖਾ ਹੀ ਹੋਏਗਾ ਇੱਥੇ।
ਓ ਯਾਰ ਬਾਲੀ ਛੋਟੀ ਜਿਹੀ ਦਿੱਤੀ ਐ
ਲੰਬਾ ਹੀ ਪਾਉਂਦੇ ਹੋਣਗੇ ਇਹਨੂੰ ਉਵੇਂ ਤਾਂ ਕੀ ਪਾਉਂਦੇ ਹੋਣਗੇ।
ਅੱਛਾ ਅੱਛਾ ਐਡਾ ਕੀ ਕਸੂਰ ਕਰਤਾ ਸੀ ਜਿਹੜਾ ਤੈਨੂੰ ਇਹੋ ਜੀ ਕਾਲ ਕੋਠੜੀ 'ਚ ਬਾੜਨਾ ਪਿਆ? ਉੱਥੇ ਬੈਰਕਾਂ 'ਚ ਠੀਕ ਨਹੀਂ ਸੀਗਾ ਤੂੰ?
ਉੱਥੇ ਤਾਂ ਠੀਕ ਸੀ ਪਰ ਯਾਰ ਬਾਈ ਯਾਰ ਬਾਹਲਾ ਵੱਡਾ ਕਸੂਰ ਕੱਢਤਾ।
ਕੀ ਕਰਤਾ ਇਹ ਜਾ?
ਆਏ ਅਗਲਾ ਤੂੰ ਪੰਜੇ ਚ ਹਾਰ ਗਿਆ ਤਾਂ ਕਰਕੇ ਅਸੀਂ ਤੈਨੂੰ ਉੱਧਰ ਬਾੜਾਂਗੇ।
ਅੱਛਾ ਪੰਜੇ ਵਾਲੇ ਨੂੰ ਆਹ ਸਜ਼ਾ ਦਿੱਤੀ ਹੈ ਹਾਰਨ ਵਾਲਿਆਂ ਨੂੰ। ਇੱਥੋਂ ਦੀ ਤਾਂ ਸਰਕਾਰ ਜ਼ਾਲਮ ਹੈ ਪੂਰੀ। ਮੈਨੂੰ ਲੱਗਿਆ ਤੁਹਾਨੂੰ ਆਜ਼ਾਦ ਕਰਾਉਣਾ ਪਊਗਾ ਫਿਰ ਮੈਂ ਕੋਈ ਕਰਦਾ ਬਿੱਗੇ ਦਾ ਇੰਤਜ਼ਾਮ। ਪੈਸੇ ਲੈ ਕੇ ਤੇ ਤੈਨੂੰ ਮੈਂ ਛਡਾਉਣਾ ਹੈ ਫਿਰ।
ਕਰਦੇ ਬਾਈ ਯਾਰ ਚੱਲ ਠੀਕ ਹੈ ਬਾਈ ਛਡਾ ਦੇ ਯਾਰ।
ਹਾਂ ਸ- ਰੋਟੀ ਰਾਟੀ ਤਾਂ ਮਿਲ ਜਾਂਦੀ ਐ।
ਆ ਨਾ ਬਈ ਯਾਰ ਰੋਟੀ ਵੀ ਕੋਈ ਚੰਗੀ ਨਹੀਂ ਦਿੰਦੇ ਠੀਕ ਠਾਕ ਜੀ ਦਿੰਦੇ ਐ
ਟਿਫਨ ਲਵਾ ਦਿੰਨੇ ਆ।
ਟੀਫਨ ਲਵਾ ਦਿੰਨੇ ਆ ਫਿਰ ਆਖੇ ਦਾ ਵਿੱਗਾ ਹੋਰ ਚੱਕ ਦਾਂਗੇ।
ਲਵਾ ਦੇ ਯਾਰ ਬਾਈ।
ਚੰਗਾ ਫਿਰ ਮੈਂ ਚੱਲਦਾ ਹੁਣ ਟਾਈਮ ਹੋ ਗਿਆ ਨਾ ਫਿਰ ਹੁਣ ਪੁਲਿਸ ਵਾਲੇ ਉੱਤੋਂ ਧੱਕਾ ਕਰੀ ਜਾਂਦੇ ਆ ਚੰਗਾ ਤਕੜਾ ਰਹੀਂ ਮਾੜਾ ਦਿਲ ਨਾ ਸਿੱਟੀ ਤੇਰਾ ਚਾਚਾ ਤੇਰੇ ਨਾਲ ਹੈ।
ਚੱਲ ਠੀਕ ਹੈ ਬਾਈ ਠੀਕ ਹੈ।